ਪੁੱਛਗਿੱਛ ਤੋਂ ਗੱਲ ਇੰਪੋਰਟੈਂਟ ਸਾਹਮਣੇ ਇਹ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਏਰੀਆ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦੇਰ ਤੋਂ ਡਰੱਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ। ਕਰਨਵੀਰ ਸਿੰਘ ਜਿਹੜਾ ਇਹਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ, ਉਹ USA ਜਾਣ ਦੀ ਕੋਸ਼ਿਸ਼ ਵਿੱਚ ਸੀਗਾ, ਪਰ ਰਸਤੇ 'ਚੋਂ deport ਹੋ ਗਿਆ। ਉਹਨੇ ਫਿਰ ਆਪਣੇ ਜਿਹੜੇ ਏਰੀਏ ਦੇ ਲੋਕ ਨੇ, france ਦੇ ਵਿੱਚ ਜਿਹੜੇ ਰਹਿ ਰਹੇ ਨੇ, ਉੱਥੇ ਕੋਈ ਸਿਕੰਦਰ ਸਿੰਘ ਹੈ, ਇੱਕ ਹੋਰ ਬੰਦਾ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ, ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਇਹਦਾ। ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਲਰਸ ਨਾਲ ਸੰਪਰਕ ਕਰਾਏ, ਸੋਸ਼ਲ ਮੀਡੀਆ ਜਿਹੜੇ ਐਪਸ ਨੇ, ਉੱਥੋਂ ਇਹ ਹੀਰੋਇਨ ਦੇ ਕਾਰੋਬਾਰ 'ਚ ਪੈ ਗਏ। ਇਹਦੇ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ। ਇਹਦੇ 'ਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਵੀਰ ਵਗੈਰਾ ਦੀਆਂ ਤੇ ਉਸ ਤੋਂ ਬਾਅਦ ਇਹ ਦੁਰਾਂਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ, ਉੱਥੋਂ ਰਿਕਵਰੀ ਹੋਈ ਬਾਰਡਰ ਤੋਂ, ਖੇਤਾਂ 'ਚ ਦੱਬੀ ਹੋਈ ਸੀ 1 ਕਿਲੋ ਹੀਰੋਇਨ। ਤੇ ਜੇ ਇਹਦੇ 'ਚ ਆਪਾਂ ਦੂਜੀ ਇੰਪੋਰਟੈਂਟ ਗੱਲ ਦੇਖੀਏ ਕਿ ਜਿਹੜੇ ਮੁਲਜ਼ਮ ਨੇ, ਕੀਰਤਪਾਲ ਸਿੰਘ ਕੀਰਤ ਹੈ, ਇਹਦੇ ਖਿਲਾਫ ਘਣੀਏ ਕੇ ਬਾਂਗਰ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਹਿਲਾਂ ਵੀ ਆਰਮਜ਼ ਐਕਟ ਦਾ ਮੁਕੱਦਮਾ ਦਰਜ ਹੈ। 12ਵੀਂ ਪਾਸ ਹੈ, 18 ਸਾਲ ਦੀ ਉਮਰ ਹੈ। ਤੇ ਇਸ ਤੋਂ ਇਲਾਵਾ ਕਰਨਵੀਰ ਜਿਹੜਾ ਕਿੰਗਪਿਨ ਹੈ, ਇਹ ਵੀ ਬਾਊਪੁਰ ਅਫਗਾਨਾ ਦੁਰਾਂਗਲਾ ਥਾਣਾ ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ, 21 ਸਾਲ ਦਾ ਹੈਗਾ। ਸੁਖਦੀਪ ਏਲੀਅਸ ਸੁਖ, ਇਹ ਛੱਪੜ ਵਾਲੀ ਗਲੀ, ਤੇਜਾ ਖੁਰਦ, ਫਤਿਹਗੜ੍ਹ ਚੂੜੀਆਂ। ਪਿਆਰਾ ਸਿੰਘ ਸਨ of Chhinda Singh, ਇਹ ਬੱਲੜਵਾਲ ਅਜਨਾਲਾ amritsar, ਇਹ ਵੀ ਇਹਨਾਂ ਨਾਲ ਲਿੰਕ ਸੀਗਾ। ਤੇ ਜਿਹੜਾ ਪੰਕਜ ਵਰਮਾ ਹੈ, ਬੜਾ ਇੰਪੋਰਟੈਂਟ ਗੱਲ ਇਹਦੇ 'ਚ ਇਹ ਦੱਸਣ ਵਾਲੀ ਹੈ ਕਿ ਬਾਈ ਪ੍ਰੋਫੈਸ਼ਨ ਜੁਐਲਰ ਹੈ, ਸੁਨਿਆਰੇ ਦਾ ਕੰਮ ਕਰਦਾ, ਪਰ ਜਦੋਂ ਇਹਦਾ ਪਿਛੋਕੜ ਦੇਖਿਆ, ਇਹਦੇ ਖਿਲਾਫ ਪੰਜੌਰ ਥਾਣਾ ਹਰਿਆਣਾ ਦੇ ਵਿੱਚ ਪੰਚਕੂਲਾ ਡਿਸਟ੍ਰਿਕਟ 'ਚ ਡਕੈਤੀ ਤੇ ਜਿਹੜੇ ਆਰਮ ਐਕਟ ਦੇ ਪਰਚੇ ਦੇ ਵਿੱਚ ਇਹ ਪਹਿਲਾਂ ਵੀ ਅਕਿਊਜ਼ਡ ਰਿਹਾ ਔਰ 225 ਗ੍ਰਾਮ ਜਿਹੜੀ ਇਹਦੇ ਤੋਂ ਬਰਾਮਦਗੀ ਜਿਹੜੀ ਹੋਈ ਹੈ, 2 ਕਿਲੋ ਤੋਂ ਇਲਾਵਾ ਜਿਹੜੀ 225 ਆਪਾਂ ਕਹਿ ਰਹੇ ਹਾਂ, ਉਹ ਇਸ ਪੰਕਜ ਵਰਮੇ ਤੋਂ ਹੋਈ ਹੈ। ਸੋ ਇਹ ਪਹਿਲੀ ਵਾਰ ਆਇਆ ਕਿ ਜਿਹੜਾ ਬੰਦਾ ਜੁਐਲਰੀ ਦਾ ਕੰਮ ਕਰ ਰਿਹਾ ਤੇ ਨਾਲ ਨਸ਼ੇ ਦਾ ਵੀ ਕੰਮ ਕਾਰੋਬਾਰ ਦੇ ਵਿੱਚ ਲੈ ਰਿਹਾ। ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ ਪੰਕਜ ਵਰਮਾ ਏਲੀਅਸ ਬਬਲੂ, ਵਾਰਡ ਨੰਬਰ 10, ਘੁਮਿਆਰਾ ਵਾਲਾ, ਫਤਿਹਗੜ੍ਹ ਚੂੜੀਆਂ, ਗੁਰਦਾਸਪੁਰ। ਔਰ ਇਹ ਸਾਰੇ ਬੰਦੇ ਜਿਹੜੇ ਨਾਕਾਬੰਦੀ ਦੌਰਾਨ ਕਬੀਰ ਪਾਰਕ ਏਰੀਏ ਦੇ ਵਿੱਚੋਂ ਅਰੈਸਟ ਹੋਏ ਹੈ। ਇਹਦੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਆਈ ਹੈ ਕਿ france ਦੇ ਵਿੱਚ ਬੈਠੇ ਬੰਦੇ ਨੈਟਵਰਕ ਚਲਾ ਰਹੇ ਜੋ ਉਸ ਏਰੀਏ ਦੇ ਹੈ।
ਤੇ ਦੂਜੀ ਗੱਲ ਇਹ ਹੈ ਕਿ ਸਾਰੀ ਇਹ ਜਿਹੜੀ ਕਨਸਾਈਨਮੈਂਟ ਹੈ, ਉਸ ਬਾਰਡਰ ਬੈਲਟ ਦੇ ਵਿੱਚ, ਜਿਹੜਾ ਆਪਾਂ ਫਤਿਹਗੜ੍ਹ ਚੂੜੀਆਂ ਤੇ ਗੁਰਦਾਸਪੁਰ ਦੇ ਵਿੱਚ ਵਾਲਾ ਬੈਲਟ ਹੈਗੀ ਹੈ, ਉਸ ਰਾਹੀਂ ਪੁਸ਼ ਹੋਈ ਹੈ। ਔਰ ਇੱਧਰ amritsar ਦੇ ਵਿੱਚ ਇਹ ਵੇਚਣ ਤੇ ਆਪਣੇ ਜਿਹੜੇ ਲੋਕਾਂ ਦੇ ਨਾਲ ਤਾਲਮੇਲ ਕਰਕੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਅੱਗੇ। ਤਰਨਤਾਰਨ ਏਰੀਏ ਦੇ ਕੁਝ ਬੰਦਿਆਂ ਨਾਲ ਸੰਪਰਕ ਸੀਗਾ। ਉਹ ਸਾਰੇ ਅਸੀਂ ਜਿਹੜੇ ਐਂਗਲਸ ਇਹਨਾਂ ਦੇ ਇਨਵੈਸਟੀਗੇਟ ਕਰ ਰਹੇ ਹਾਂ। ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ। ਇਹਦੇ ਨਾਲ ਇਹ ਹੈ ਕਿ ਚਾਹੇ ਰਿਕਵਰੀ 2.25 ਕਿਲੋ ਦੀ ਹੈ, ਬਟ ਬਹੁਤ ਵੱਡਾ ਨੈਟਵਰਕ ਸਮੈਸ਼ ਹੋਇਆ, ਸਾਰੇ ਬੰਦੇ ਇਹਦੇ ਚੋਂ ਫੜੇ ਗਏ ਆ। ਆ ਤੁਸੀਂ ਦੇਖੋ ਨਾ, ਨਵੰਬਰ ਚ ਆ ਕੇ ਹੀ ਕਿੰਨੀ ਮਤਲਬ ਇਹ ਜਲਦੀ ਉਸ ਦਲਦਲ ਦੇ ਵਿੱਚ ਫਸਿਆ ਆ ਕੇ ਜੀ।
ਸਰ, ਹੋਰ ਵੀ
ਇੱਕ ਵੈਪਨ ਫੜਿਆ, ਉਹਦੇ ਨਾਲ ਕੀ ਕਰਦੇ?
ਵੈਪਨ ਤਾਂ ਇਹਨਾਂ ਰੱਖੇ ਆ ਜੀ, ਗਲੌਕ ਆਪਣੇ। ਤੁਹਾਨੂੰ ਪਤਾ ਹੀ ਹੈ ਵੀ ਜਦੋਂ ਜਿਹੜੀ drone ਦੀ ਕਨਸਾਈਨਮੈਂਟ ਆਉਂਦੀ ਹੈ ਤੇ ਬਾਹਰ ਆਪਣੇ ਹੋ ਜਾਂਦੇ, ਤਾਂ ਨੈਚੁਰਲੀ ਪੁਸ਼ ਇਨ ਹੋ ਰਹੇ ਵੈਪਨਸ। ਅਸੀਂ ਉਹ 'ਤੇ ਵੀ ਕੰਮ ਕਰ ਰਹੇ ਹਾਂ, ਵੈਪਨ ਵਾਲੇ ਨੈਟਵਰਕ ਤੇ ਵੀ।
ਕਿੰਨੀਆਂ ਖੇਪਾਂ ਤੱਕ?
ਦੱਸ ਰਹੇ ਵੀ ਤਿੰਨ ਚਾਰ ਸਾਡੇ ਲੱਗ ਚੁੱਕੀਆਂ ਜੋ ਇਹਨਾਂ ਦੇ ਫੇਰੀਆਂ ਨੇ ਉੱਥੋਂ, ਔਰ drone ਰਾਹੀਂ ਇਹਨਾਂ ਨੂੰ ਕਨਸਾਈਨਮੈਂਟ ਜਿਹੜੀਆਂ ਆਈਆਂ। ਸੋ ਜਿਹੜਾ ਵੈਪਨ ਵਾਲਾ ਵੀ ਅਸੀਂ ਐਂਗਲ ਸਾਰਾ, ਇਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੇ ਕਿਰਤ ਕਰਨ, ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤੀ ਹੈ ਸਿੱਖਿਆ, ਤੇ ਆਪਾਂ ਚੰਗੇ ਪਾਸੇ ਕੰਮ ਲੱਗੀਏ ਤੇ ਇਸ ਦਲਦਲ ਤੋਂ ਬਚੀਏ, because ਇੱਥੇ ਇੱਕ ਵਾਰ ਬੱਚਾ ਫਸ ਜਾਂਦਾ, ਫਿਰ ਕੈਰੀਅਰ ਖਰਾਬ ਹੋ ਜਾਂਦਾ। ਤੇ ਪਰ ਉਹੀ ਹੈ, ਲਸਟ ਫਾਰ ਈਜ਼ੀ ਮਨੀ, ਤੇ ਉਹਦੇ ਕਰਕੇ ਮਤਲਬ ਇਹ ਸੈਡ ਹੈ, ਬੜੀ ਦੁਖਦਾਈ ਗੱਲ ਹੈ। ਫੈਮਿਲੀ ਬੈਕਗ੍ਰਾਉਂਡ ਕੋਈ ਖਾਸ ਨਹੀਂ ਹੈਗੀ ਜੀ, ਉੱਥੇ ਪਿੰਡ 'ਚ ਹੀ ਨਾਰਮਲ ਜਿਹੇ ਲੋਕ ਹੀ ਨੇ, ਕੋਈ ਜ਼ਿਆਦਾ ਆਪਾਂ ਐਫਲੂਐਂਟ ਨਹੀਂ ਕਹਿ ਸਕਦੇ। ਪੰਕਜ ਵਰਮੇ ਦਾ ਤੁਹਾਨੂੰ ਮੈਂ ਦੱਸਿਆ ਜ਼ਰੂਰ।